ਆ ਕਮਲੀ, ਤੈਨੂੰ ਕਾਟ ਨਹੀਂ ਲੱਗਣ ਲੱਗਾ।
ਹਾਂਜੀ, ਕੀ ਮਸਲਾ ਕੀ ਹੈ?
ਕੀ ਮੈਟਰ ਕੀ ਹੈਗਾ ਜੀ ਥਾਣੇ ਦਾ?
ਮੈਟਰ ਸਰ ਇਹ ਹੈ ਕਿ ਆਰਮੀ ਕੈਂਟ ਦੇ ਵਿੱਚੋਂ ਨਾ ਗਾਵਾਂ ਬੈਲ ਗਾਇਬ ਹੋ ਰਹੇ ਸੀ। ਸਾਨੂੰ ਸ਼ੱਕ ਤੇ ਬਹੁਤ ਪਹਿਲਾਂ ਦਾ ਹੈਗਾ ਸੀ, ਪਰ ਮੈਂ ਫੀਡਿੰਗ ਕਰਵਾਉਂਦੀ ਹਾਂ, ਜਿਵੇਂ ਬੈਲ ਹੋ ਗਏ, ਇਹਨੂੰ ਹੈ ਨਾ ਕੁਛ ਨਾ ਕੁਛ ਖਾਣ ਲਈ ਦੇ ਰਹੇ। ਕਾਫੀ ਦਿਨ ਹੋ ਗਏ, ਹਫਤਾ ਹੋ ਗਿਆ, ਉਹ ਆ ਨਹੀਂ ਰਹੇ ਸੀ। ਤੇ ਮੈਂ ਇਹਨਾਂ ਦੀ ਵੀ, ਮਤਲਬ ਇਹਨਾਂ ਦੀਆਂ ਗਾਵਾਂ ਹੈਗੀਆਂ, ਇਹਨਾਂ ਦੀ ਵੀ ਬਾਹਰ ਘੁੰਮਦੀਆਂ। ਇਹ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿ ਤੁਸੀਂ ਧਿਆਨ ਰੱਖਣਾ ਕਿ ਬੈਲ ਜਿਹੜਾ ਘੁੰਮਦਾ ਹੈ ਨਾ, ਦੱਸਦੇ ਰਿਹਾ ਕਰੋ। ਇਹਨਾਂ ਨੇ ਫਿਰ ਕਿਹਾ, ਕਹਿੰਦੇ ਪੂਜਾ, ਕਿੰਨੇ ਦਿਨ ਹੋ ਗਏ ਸਾਨੂੰ ਨਾ ਬੈਲ ਨਜ਼ਰ ਨਹੀਂ ਆਇਆ ਤੇ ਮੇਰੀਆਂ ਗਾਵਾਂ ਵੀ ਨਹੀਂ ਹੈਗੀਆਂ ਚਾਰ, ਤੇ ਮੈਨੂੰ ਸ਼ੱਕ ਹੈਗਾ। ਹਾਂ, ਇਹਨਾਂ ਦੀ ਕਮਰੇ ਚੋਂ ਲੈ
ਜੀ ਸਰ, ਆਪਣਾ ਨਾਮ ਦੱਸ ਕੇ ਕੀ ਮੈਟਰ ਹੈ?
ਸਰ, ਮੇਰਾ ਨਾਮ ਗੋਲਡੀ ਤੇ ਸਰ ਤੇ ਦੋ ਬੰਦੇ ਸੀ, ਉਹਨਾਂ ਦਾ ਟਰੈਕ ਲਗਾਇਆ ਸੀ। ਗਊਆਂ ਨੂੰ ਮਤਲਬ ਕਿ ਲੈ ਕੇ ਗਾੜੀ ਮਤਲਬ ਕਿ ਸਪਲਾਈ ਕਰਦੇ ਸੀ ਬਾਰਡਰੋਂ ਪਾਰ ਜਿਹੜਾ ਵੱਢਣ ਵਾਲਿਆਂ ਦੇ ਵਿੱਚ। ਉਹਨੂੰ ਮਤਲਬ ਕਿ ਬੰਦਿਆਂ ਨੂੰ ਸਵੇਰੇ 11 ਵਜੇ ਤੋਂ ਟਰੈਕ ਲਗਾਇਆ, ਕੋਈ ਹੋਰ ਨਾਂ ਦੇ ਉੱਤੇ ਲਿੱਤਾ ਨਾਮ ਆਪਣਾ, ਔਰ ਇਹ ਬੰਦਿਆਂ ਦਾ ਨੰਬਰ ਕਨਫਰਮ ਕਰਕੇ ਇਹਨਾਂ ਨੂੰ ਬੰਦਿਆਂ ਨੂੰ ਟਰੈਕ ਕਰਕੇ ਇਹਨਾਂ ਕੋਲ ਵੀਡੀਓ ਵਗੈਰਾ ਮੰਗਾਈਆਂ ਗਈਆਂ ਗਾਈਆਂ ਦੀਆਂ, ਜਿਹੜੀਆਂ ਇਹਨਾਂ ਨੇ ਦੇਣੀਆਂ ਸੀ ਸਾਨੂੰ ਕਿ ਅਸੀਂ ਵਪਾਰੀ ਬਣੇ ਸੀ। ਬਣ ਕੇ ਤੇ ਇਹ ਬੰਦਿਆਂ ਨੂੰ ਕਿਹਾ ਸੀ ਕਿ ਸਾਡਾ ਬੰਦਾ ਗੱਡੀ ਲੈ ਕੇ ਆ ਗਿਆ ਵਾ ਤੇ ਤੁਸੀਂ ਗਾਈਆਂ ਲੋਡ ਕਰਾ ਦਿਓ। ਤੇ ਇਹ ਬੰਦੇ ਸਾਡੇ ਕੋਲੋਂ ਆਏ ਸਾਡਾ ਬੰਦਾ ਲੈਣ ਵਾਸਤੇ। ਉੱਥੋਂ ਇਸ ਬੰਦਿਆਂ ਨੂੰ ਆਪਾਂ ਫੜਿਆ ਜੀ ਤੇ ਇਹਨਾਂ ਨੂੰ ਫੜਿਆ, ਇਹਨਾਂ ਕੋਲ ਪੁੱਛਗਿੱਛ ਕੀਤੀ, ਇਹਨਾਂ ਕੋਲ ਸਾਰਾ ਕੁਝ ਗਿਆ, ਇਹਨਾਂ ਕੋਲ ਪ੍ਰੂਫ, ਇਹਨਾਂ ਦੇ ਫੋਨ ਦੇ ਵਿੱਚ ਜਿਹੜੇ ਗਊਆਂ ਕੱਟਣ ਦੀਆਂ ਫੋਟੋਆਂ ਵੀ ਇਹਨਾਂ ਦੇ ਫੋਨ ਦੇ ਵਿੱਚ ਬਰਾਮਦ ਹੋਈਆਂ।
ਕਿੰਨੇ ਬੰਦੇ ਸੀ ਟੋਟਲ ਜਿਹੜੇ?
ਇਹ ਬੰਦੇ ਹੈਗੇ ਸੀ ਸਰ ਦੋ। ਇਹ ਤੀਸਰਾ ਬੰਦਾ ਇਹਨਾਂ ਦਾ ਵੱਡਾ ਇੱਕ ਭਰਾ ਹੈਗਾ ਰੇਸ਼ਮ, ਠੀਕ ਹੈ ਜੀ, ਮੇਨ ਹੈਡ।
ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰ
ਇਹ ਸਰ ਕਲੀਅਰ ਨਹੀਂ ਹੋਇਆ ਇਹ ਪਿੱਛੋਂ ਕਿ ਕਿੰਨੇ ਚਿਰ ਤੋਂ ਕੰਮ ਕਰਦੇ, ਪਰ ਹੈ ਕਰਦੇ ਦੋ ਨੰਬਰ ਦਾ। ਉਹ ਬੰਦਾ ਉਹ ਨਾ ਨਿਕਲ ਗਿਆ ਵਿੱਚੋਂ ਬੰਦਾ। ਇਹ ਪਤਾ ਨਹੀਂ ਕਿੰਨੇ ਦਿਨ ਤੋਂ ਕੰਮ ਕਰਦੇ, ਕਲੀਅਰ ਪਿੱਛੋਂ ਕਰਨਾ ਜੀ। ਇਹ ਵੈਰੀਫਾਈ ਨਹੀਂ ਹੋ ਰਿਹਾ ਨਾ ਪੂਰਾ ਕਿ ਪਿੱਛੋਂ ਇਹਨਾਂ ਦਾ ਜਿਹੜਾ ਮੇਨ ਰੇਸ਼ਮ ਬੰਦਾ ਉਹ ਫੜਿਆ ਜਾਏਗਾ, ਫਿਰ ਵੈਰੀਫਾਈ ਹੋ ਜਾਏਗਾ।
ਪੁਲਿਸ ਦੇ ਹਵਾਲੇ ਕਰਤਾ ਜੀ?
ਹਾਂਜੀ, ਪੁਲਿਸ ਦੇ ਹਵਾਲੇ ਕਰਤਾ। ਇਹਨਾਂ ਦਾ ਮੋਬਾਈਲ ਜੋ ਪਰਸ ਪੁਰਸ ਸਭ ਕੁਝ ਇਹਨਾਂ ਪੁਲਿਸ ਦੇ ਹਵਾਲੇ ਕਰ ਦਿੱਤੇ ਸੀ।
ਕੀ ਪੁਲਿਸ ਨਾਲ ਆਸ਼ਵਾਸਨ ਦਵਾਇਆ?
ਅਸੀਂ ਪੁਲਿਸ ਨਾਲ ਇਹ ਕਹਿੰਦੇ ਕਿ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਮੈਮ।
ਆਪਣਾ ਨਾਮ ਦੱਸ ਕੇ ਕਿੱਥੋਂ ਦੇ ਰਹਿਣ ਵਾਲੇ, ਕੀ ਮੈਟਰ ਹੈਗਾ ਸਰ?
ਮੇਰਾ ਨਾਮ ਪੂਜਾ ਹੈ, ਮੈਂ ਆਰਮੀ ਕੈਂਟ ਦੀ ਰਹਿਣ ਵਾਲੀ ਹਾਂ। ਮੈਟਰ ਇਹ ਹੈਗਾ ਹੈ ਕਿ ਸਾਡੇ ਕੈਂਟ ਦੇ ਵਿੱਚੋਂ ਗਾਵਾਂ ਬੈਲ ਦਿਨ ਬ ਦਿਨ ਗਾਇਬ ਹੋ ਰਹੇ ਨੇ ਤੇ ਸਾਨੂੰ ਸ਼ੱਕ ਹੈਗਾ ਸੀ ਕਿ ਇਦਾਂ ਦਾ ਕੋਈ ਨਾ ਕੋਈ ਤਸਕਰੀ ਹੋ ਰਿਹਾ, ਪਰ ਸਾਡੇ ਕੋਲ ਸਬੂਤ ਨਹੀਂ ਸੀ। ਪਰ ਕਿਵੇਂ ਨਾ ਕਿਵੇਂ ਜਿਹੜੇ ਮੁੰਡੇ ਸੀ, ਇਹਨਾਂ ਨੇ ਕੋਈ ਨਾ ਕੋਈ ਟਰੈਪ ਲਗਾ ਕੇ ਜਿਹੜੇ ਤਸਕਰ ਸੀ ਅੱਜ ਉਹਨਾਂ ਨੂੰ ਫੜਿਆ। ਉਹਨਾਂ ਦੇ ਖਿਲਾਫ ਇਹ ਸਾਹਮਣੇ ਵਪਾਰੀ ਬਣੇ ਉਹਨਾਂ ਦੇ ਨਾਲ ਕਿ ਅਸੀਂ ਕੁਝ ਤੁਹਾਡੇ ਕੋਲ ਦੋ ਨੰਬਰ ਦਾ ਸਮਾਨ ਖਰੀਦਣਾ ਚਾਹੁੰਦੇ ਆ। ਇਹਨਾਂ ਦਾ ਕੁਝ ਕੋਡ ਵਰਡ ਹੈ ਕਿ ਇਹ ਮਤਲਬ ਗਾਇ ਨੂੰ ਘੋੜੀ ਕਹਿੰਦੇ ਨੇ ਕਿ ਇੰਨੇ ਕਿਲੋ ਦੀ ਚਾਹੀਦੀ ਹੈ, ਜਿੰਨੇ ਜਿੰਨੇ ਕਿਲੋ ਵੱਧ ਓਨੇ ਓਨੇ ਵੱਧ ਪੈਸੇ, ਕਿ ਇਹ ਇਹਨਾਂ ਦਾ ਕੋਡ ਵਰਡ ਹੈਗਾ। ਇਦਾਂ ਕਰਕੇ ਇਹ ਸਾਹਮਣੇ ਵਪਾਰੀ ਬਣ ਕੇ ਇਹਨਾਂ ਨੇ ਮਤਲਬ ਉਹਨਾਂ ਨੂੰ ਫੜਿਆ ਹੈ ਤੇ ਨਾਲ ਹੀ ਨਾਲ ਹੁਣ ਅੱਜ ਇਹਨਾਂ ਦੀ ਰਿਕਾਰਡਿੰਗਸ ਨੇ, ਇਹਨਾਂ ਨੇ ਸਾਹਮਣੋਂ ਜਿਵੇਂ ਮਾਲ ਦੀ ਫੋਟੋ, ਮਾਲ ਲਾਈਕ ਗਾਵਾਂ ਨੂੰ ਕਹਿ ਰਹੇ ਨੇ, ਗਾਵਾਂ ਦੀ ਫੋਟੋ ਭੇਜੀਆਂ ਕਿ ਪਸੰਦ ਕਰ ਲਓ। ਤੇ ਇਹ ਜਿਹੜੇ ਮੁੰਡੇ ਗਏ ਨੇ, ਇਹਨਾਂ ਨੇ ਕਿਹਾ ਸਾਡੇ ਗੱਡੀ ਵਾਲਾ ਆ ਗਿਆ ਕਿ ਗੱਡੀ ਤੁਸੀਂ ਲੋਡ ਕਰਵਾ ਦਿਓ। ਇਹ ਜਿਹੜੇ ਮੁੰਡੇ ਫੜੇ, ਸਾਹਮਣੋਂ ਪੈਸੇ ਲੈਣ ਆਏ ਸੀ ਕਿ ਤੁਸੀਂ ਸਾਨੂੰ ਪੈਸੇ ਦਿਓ, ਉਧਰੋਂ ਆਪਾਂ ਗਾਵਾਂ ਚੁਕਾ ਦਿੰਦੇ ਹਾਂ।
ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਸ ਤਰ੍ਹਾਂ?
ਇੰਨਾ ਕੁਝ ਨਹੀਂ ਪਤਾ ਲੱਗਾ, ਪਰ ਸਾਰੇ ਕਹਿ ਰਹੇ ਨੇ ਕਿ ਪੁਰਾਣੇ ਟਾਈਮ ਤੋਂ ਜਿਵੇਂ ਗਾਵਾਂ ਚੋਰੀਆਂ ਹੋ ਰਹੀਆਂ, ਇਹਨਾਂ ਦਾ ਪੁਰਾਣੇ ਟਾਈਮ ਤੋਂ ਕੋਈ ਰੇਸ਼ਮ ਰੇਸ਼ਮ ਨਾਮ ਦਾ ਵੀ ਕੋਈ ਮੁੰਡਾ ਹੈਗਾ, ਉਹ ਪੁਰਾਣੇ ਟਾਈਮ ਤੋਂ ਇਹੀ ਕੰਮ 'ਚ ਹੈਗਾ ਤੇ ਸਾਰੇ ਉਹਨਾਂ ਦੇ ਹੀ ਰਿਲੇਟਿਵਸ ਹੀ ਆ, ਉਹਨਾਂ ਦੇ ਹੀ।
ਲਵਾਰਿਸ ਪਸ਼ੂ ਹੁੰਦੇ, ਉਹਨਾਂ ਨੂੰ ਇਹ ਚੁੱਕ ਕੇ ਲੈ
ਲਾਵਾਰਿਸ ਵੀ ਹੈ ਤੇ ਮੇਰੇ ਨਾਲ ਇਹ ਜਿਹੜੇ ਖਲੋਤੇ ਨੇ, ਉਹਨਾਂ ਦੀ ਚਾਰ ਆਪ ਦੀਆਂ ਗਾਵਾਂ ਜਿਹੜੀ ਸੂਣ ਵਾਲੀਆਂ ਸੀ, ਚਾਰ ਗਾਵਾਂ ਤੇ ਦੋ ਬੈਲ ਗਾਇਬ ਹੈਗੇ ਨੇ।
ਇਸ ਬਾਰੇ ਤੁਸੀਂ ਪੁਲਿਸ ਨੂੰ ਬੰਦੇ ਫੜਾ ਦਿੱਤੇ?
ਜੀ, ਮੈਂ ਰਾਤੀ ਦਰਖਾਸਤ ਦਿੱਤੀ ਸੀ, ਐਪਲੀਕੇਸ਼ਨ ਦੇ ਕੇ ਗਈ ਹਾਂ ਤੇ ਅੱਜ ਇਹੀ ਰੀਜ਼ਨ ਦੇ ਉੱਤੇ ਟਰੈਪ ਲੱਗਾ ਹੋਇਆ ਸੀ।
ਹੁਣ ਪੁਲਿਸ ਕੀ ਕਾਰਵਾਈ ਮੰਗ ਕਰ ਰਹੀ ਹੈ ਪ੍ਰਸ਼ਾਸਨ?
ਪੁਲਿਸ ਬਸ ਉਹਨਾਂ ਦੀ ਕਾਰਵਾਈ ਕਰ ਰਹੀ, ਉਹ ਕਹਿੰਦੇ ਜੋ ਵੀ ਹੋ ਪਾਏਗਾ ਦੱਸਣਗੇ ਸਾਨੂੰ।
ਨਾਮ ਤੇ ਆਪਣੀ
ਹਾਂਜੀ, ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰ ਗੋ ਰਕਸ਼ਾ ਮਹਾਸੰਘ ਤੋਂ ਰਾਸ਼ਟਰੀ ਅਧਿਅਕਸ਼। ਸਾਨੂੰ ਕੁਝ ਦੇਰ ਤੋਂ ਇਨਫੋਰਮੇਸ਼ਨ ਪੂਜਾ ਮੈਡਮ ਜਾਂ ਕੈਂਟ ਤੋਂ ਸਾਨੂੰ ਮਿਲ ਰਹੀ ਸੀਗੀ ਕਿ ਕੁਝ ਜਿਹੜੇ ਲੋਕ ਨੇ, ਜਿਹੜੇ ਬੇਸਹਾਰਾ ਗਊਆਂ ਨੇ ਸੜਕਾਂ ਦੇ ਉੱਪਰ ਜਿਹੜੀਆਂ ਘੁੰਮਦੀਆਂ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਵਾ ਚੁੱਕ ਰਿਹਾ ਕੋਈ। ਤੇ ਉਸੇ ਸੰਬੰਧ ਦੇ ਵਿੱਚ ਜਿਹੜੇ ਵਿੱਕੀ ਜੀ ਨੇ, ਉਹਨਾਂ ਦੇ ਸਾਥੀ ਨੇ, ਪੂਜਾ ਮੈਡਮ, ਇਹਨਾਂ ਨੇ ਇੱਕ ਟਰੈਪ ਲਗਾਇਆ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਜਿਹੜੇ ਉਹ ਬੰਦੇ ਫੜੀਏ। ਇਹਨਾਂ ਨੇ ਵਪਾਰੀ ਬਣ ਕੇ ਉਹਨਾਂ ਨਾਲ ਗੱਲ ਕੀਤੀ ਹੈ ਤੇ ਜਿਹੜੇ ਬੰਦੇ ਆ ਉਹ ਤਿੰਨ ਫੜ ਵੀ ਲਏ ਨੇ ਤੇ ਜਿਹੜੇ ਪੁਲਿਸ ਨੂੰ ਹੈਂਡਓਵਰ ਕੀਤੇ ਆ। ਤੇ ਮੈਂ ਜਿਹੜੇ ACP ਸ਼ਿਵਦਰਸ਼ਨ ਜੀ, ਉਹਨਾਂ ਨਾਲ ਇਸ ਸੰਬੰਧ 'ਚ ਗੱਲ ਕੀਤੀ ਹੈ, SHO madam ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਹੋ ਗਈ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਲਦੀ ਜਿਹੜੇ ਬੰਦਿਆਂ ਤੇ ਜਿਹੜੇ FIR ਦਰਜ ਕਰਕੇ ਤੇ ਅਗਲੀ ਜਿਹੜੀ ਕਾਰਵਾਈ ਕਰ ਦਿੱਤੀ ਜਾਏਗੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਦੇਖੋ, ਮੰਗ ਤੇ ਇਹੀ ਕਰਦੇ ਆ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਗਊ ਤਸਕਰੀ ਦਾ ਧੰਦਾ ਜਿਹੜਾ ਵੱਧਦਾ ਜਾ ਰਿਹਾ ਤੇ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋ ਵੀ ਇਸ ਤਰੀਕੇ ਦੇ ਜਿਹੜੇ ਲੋਕ ਨੇ, ਜਿਹੜੇ ਇਸ ਤਰੀਕੇ ਦੇ ਗਲਤ ਕੰਮ ਕਰ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਟਰੈਪ ਲਗਾ ਕੇ ਜਿਹੜੇ ਗਊਆਂ ਦੀ ਤਸਕਰੀ ਕਰਦੇ ਫੜੇ ਜਾਣਗੇ?
ਬਿਲਕੁਲ ਸਰ, ਜਿਸ ਤਰ੍ਹਾਂ ਐਫਰਟਸ ਇਹਨਾਂ ਨੇ ਕੀਤੇ ਆ, ਅਸੀਂ ਸ਼ੁਰੂ ਤੋਂ ਹੀ ਅਸੀਂ ਤੇ ਕਰਦੇ ਆ ਰਹੇ ਹਾਂ। ਬਹੁਤ ਸਾਰੇ ਬਾਈਪਾਸ ਤੋਂ ਟਰੱਕ ਵੀ ਅਸੀਂ ਫੜਵਾ ਚੁੱਕੇ ਹੋਏ ਹਾਂ ਤੇ ਅੱਗੇ ਵੀ ਇਸੇ ਤਰੀਕੇ ਨਾਲ ਜਿਹੜੀ ਗਊ ਸੇਵਾ ਜਿਹੜੀ ਚੱਲਦੀ ਰਹੇ।
ਉਹ ਭਾਈ ਸਾਹਿਬ,
ਬੰਦੇ ਅੰਦਰ ਦਿੱਤੇ, ਤੁਹਾਨੂੰ ਫੜਾਏ ਜੇ ਬੰਦੇ।
ਉਹ ਭਾਈ ਸਾਹਿਬ, ਐਵੇਂ ਨਹੀਂ ਕੰਪਲੇਂਟਾਂ, ਪਹਿਲਾਂ ਅਫਸਰਾਂ ਨੂੰ ਜਾ ਕੇ ਪੁੱਛੋ।
ਰਜਿੰਦਰ ਭਾਈ, ਤੁਹਾਡੇ ਕੋਲ
ਉਹ ਯਾਰ,
ਤੁਸੀਂ ਵੈਰੀਫਾਈ ਸਰ ਕੀ ਕਰਕੇ ਹੀ ਰਹੇ?
ਯਾਰ, ਤੁਸੀਂ ਇਹ ਕੋਈ ਧੱਕੇਸ਼ਾਹੀ ਕਰਦੇ ਬਾਈਟ ਲੈਣ ਵਾਸਤੇ? ਜਦੋਂ ਮੈਂ ਅਜੇ ਤੱਕ
ਤੁਹਾਡੇ ਕੋਲ ਕੇਸ ਹੈਗਾ, ਤੁਸੀਂ ਵੈਰੀਫਾਈ ਕਰ ਰਹੇ, ਤੁਸੀਂ ਮੌਕਾ ਵੀ ਵੇਖਣ ਚੱਲੇ ਜੇ।
ਤੇ ਮੌਕਾ ਵੇਖਣ ਚੱਲਿਆ ਨਾ, ਇਹ ਕੋਈ ਗੱਲਬਾਤ ਥੋੜੀ ਆਈ ਹੈ।
ਕੰਪਲੇਂਟ ਤੁਸੀਂ ਕੱਲ੍ਹ ਕੀ ਕੰਪਲੇਂਟ ਦੇ ਵਿੱਚ ਲਿਖਿਆ, ਇਹਨਾਂ ਨੂੰ ਦੱਸ ਦਿਓ ਕੀ ਕੰਪਲੇਂਟ ਦੇ ਵਿੱਚ ਲਿਖਿਆ ਹੈ।
ਕੰਪਲੇਂਟ ਕੀ ਆਈ ਸੀ ਤੁਹਾਨੂੰ?
ਬਸ ਇਹੀ ਮੈਟਰ।
ਕੰਪਲੇਂਟ ਮੈਡਮ ਦੀ ਆਈ ਸੀ, ਕਹਿੰਦੀ ਵੀ ਮੇਰੇ ਕੋਲ ਕੋਈ ਆਪਣੇ ਅਵਾਰਾ ਪਸ਼ੂ ਨੇ, ਉਹ ਆ ਰਹੇ 2-4 ਦਿਨ ਤੋਂ। ਪਹਿਲਾਂ ਆਉਂਦੇ ਸੀ, ਮੈਂ ਚਾਰਾ ਚੂਰਾ ਪਾਉਂਦੀ ਰਹੀ ਉਹਨਾਂ ਨੂੰ। ਕੋਈ ਇਹਨਾਂ ਦੇ ਆਪਣੇ ਪੱਕੇ ਨਹੀਂ ਹੈਗੇ ਵੀ ਇਹਨਾਂ ਦੇ ਹੀ। ਵੀ ਕਹਿੰਦੀ ਵੀ ਆਉਂਦੇ ਹੁੰਦੇ ਸੀ ਤੇ ਮੈਂ ਚਾਰਾ ਪਾਉਂਦੀ, ਹੁਣ 5-7 ਦਿਨ ਹੋ ਗਏ ਆ ਨਹੀਂ ਰਹੇ ਸਾਡੇ ਕੋਲ। ਠੀਕ ਹੈ ਜੀ, ਸਾਨੂੰ ਇਹ ਥੋੜਾ ਵੀ ਪਤਾ ਕਿੱਥੋਂ ਚੋਰੀ ਹੋਈਆਂ ਵਾ, ਵੈਰੀਫਾਈ ਕਰਾਂਗੇ ਤੇ ਫੇਰ ਹੀ ਆ।
ਟਰੇਪ
ਟਰੈਪ ਲਗਾ ਕੇ ਅੱਜ ਇਹਨਾਂ ਨੇ ਤਿੰਨ ਬੰਦੇ ਵੀ ਫੜੇ ਆ, ਥਾਣੇ ਲੈ ਕੇ ਆਏ ਆ।
ਇਹਨਾਂ ਨੇ ਫੜਿਆ ਨਾ, ਉਹਨਾਂ ਨੂੰ ਤੇ ਨਹੀਂ ਨਾ ਪਤਾ ਕੋਈ ਵੀ ਕੀ, ਉਹ ਵੈਰੀਫਾਈ ਕਰਾਂਗੇ ਤੇ ਫੇਰ ਹੀ ਜਾ ਕੇ ਮੌਕਾ ਵੇਖਦੇ ਆ।
ਜੇ ਦੋਸ਼ੀ ਪਾਏ ਗਏ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਔਰ ਜਿਹੜੀ ਫਿਰ ਜੇ ਦੇਖੋ ਜੀ ਚੋਰੀ ਹੋਈਆਂ ਵਾ, ਮੌਕੇ ਦੇ ਉੱਤੇ ਜਾ ਕੇ ਵੇਖਦੇ ਆ, ਮੌਕਾ ਵੇਖਦੇ ਆ ਜਾ ਕੇ ਉੱਥੇ ਵੀ ਜੇ ਤਾਂ ਵੀਡੀਓ ਚ ਆਉਂਦੇ ਆ ਕੋਈ ਚੋਰੀ ਕਰਦੇ ਬੰਦੇ, ਫੇਰ ਤਾਂ ਕਾਰਵਾਈ ਜ਼ਰੂਰੀ ਕਰਾਂਗੇ ਆਪਾਂ।
ਇੱਕ ਜਿਹੜੇ ਬੰਦੇ ਇਹਨਾਂ ਨੇ ਫੜੇ, ਇਹਨਾਂ ਨੇ ਕਿਹਾ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਨਾ ਗਊਆਂ ਕੱਟਣ ਦੀਆਂ ਵੀਡੀਓ ਹੈਗੀਆਂ, ਜਿਹੜੀ ਉਹਨਾਂ ਨੇ ਇਹਨਾਂ ਨੂੰ ਵਿਖਾਉਂਦੇ ਸੀ ਕਿ ਆਪਾਂ ਗਾਈਆਂ ਕੱਟਦੇ ਆ ਉਹ।
ਉਹ ਹੁਣ ਕੀ ਪਤਾ ਕਿੱਥੋਂ ਦੀ ਉਹਨਾਂ ਨੇ, ਕਿੱਥੋਂ ਦੀ, ਮੈਨੂੰ ਤਾਂ ਨਹੀਂ ਕੋਈ ਵਿਖਾਈਆਂ ਨੇ, ਨਾ ਮੈਨੂੰ ਵੀਡੀਓ ਦਿੱਤੀ ਹੈ ਕੋਈ, ਨਾ ਹੀ ਵਿਖਾਈਆਂ ਮੈਨੂੰ ਇਹਨਾਂ ਨੇ।
ਦੋਸ਼ੀਆਂ ਦੇ ਫੋਨ ਦੇ ਵਿੱਚ ਹੈਗੀ ਕਹਿ ਰਹੇ ਆ।
ਦੋਸ਼ੀਆਂ ਦੇ ਹੋ ਸਕਦੀ, ਪਰ ਮੈਂ ਹਜੇ ਤੱਕ ਇਹਨਾਂ ਨੇ ਵਿਖਾਇਆ ਥੋੜਾ ਨਾ, ਤਾਂ ਅਸੀਂ ਮੌਕਾ ਵੇਖਿਆ ਵੀ ਕਿ ਉਹ ਦੋਸ਼ੀ ਨੇ ਜਿਨ੍ਹਾਂ ਚੋਰੀ ਕੀਤੀ ਕਿ ਜਾਂ ਹੋਰ ਕੋਈ ਨੇ। ਇਹ ਤਾਂ ਕੈਮਰੇ ਵੇਖਦੇ ਜਾ ਕੇ, ਮੌਕੇ ਵੇਖਦੇ।